ਪਰਮ ਸਨਮਾਨਯੋਗ ਜੁਗੋ ਜੁਗ ਅਟਲ ਚਵਰ ਤਖਤ ਛਤਰ ਜੀ ਕੇ ਮਾਲਕ, ਦਸਾਂ ਪਾਤਸ਼ਾਹੀਆਂ ਜੀ ਕਾ ਪਾਵਨ ਹਿਰਦਾ ਸਰੂਪ ਜੋਤ, ਗੁਰਤਾ ਗੱਦੀ ਦੇ ਤਖਤ ਤੇ ਸੁਭਾਇਮਾਨ ਧੰਨ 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 ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸੱਚੇ ਪਾਤਸ਼ਾਹ ਜੀ ਦੇ ਹਜ਼ੂਰ ਸੰਧਿਆ ਦੇ ਸਜੇ ਵਿਸ਼ੇਸ਼ ਦੀਵਾਨਾਂ ਦੀ ਹਾਜ਼ਰੀ ਭਰਦੇ ਹਜ਼ੂਰ ਬੈਠੀ ਗੁਰੂ ਕੀ ਸਾਜੀ ਅਤੇ ਨਿਵਾਜੀ ਸਾਧ ਸੰਗਤ ਜੀਓ, ਅੰਮ੍ਰਿਤ ਬਾਣੀ ਦੇ ਕੀਰਤਨ ਆਪਾਂ ਸ਼ਰਵਣ ਕੀਤੇ ਹੈ। ਆਓ ਆਏ ਹੋਏ ਗੁਰਮੁਖ ਪਿਆਰੇ ਗਿਆਨੀ ਜੀ ਹੋਰੀ ਰਾਗੀ ਸਾਹਿਬਾਨਾਂ ਵੀ ਹਾਜ਼ਰੀ ਭਰਨੀ ਹੈ। ਸੂਖਸ਼ਮ ਸਮਾਂ ਆਪਣੇ ਕੋਲ ਵੀ, ਜਿਤਨਾ ਸਮਾਂ ਹੈ ਵਿਚਾਰਾਂ ਦੀ ਸਾਂਝ ਕਰੀਏ। ਸਭ ਤੋਂ ਪਹਿਲਾਂ ਗੁਰਫਤਿਹ ਨਾਲ ਸਾਂਝ ਪਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤਾਂ ਪ੍ਰਤੀ ਅਰਜ਼ ਕਰਦੇ ਹਾਂ, ਜਿੰਨੀ ਸੰਗਤ ਥੱਲੇ ਲੰਗਰ ਹਾਲ 'ਚ ਜਲ ਪਾਣੀ ਛਕ ਲਿਆ ਭਾਈ, ਗੁਰੂ ਦਰਬਾਰ ਦੀ ਹਾਜ਼ਰੀ ਭਰ ਕੇ ਜੀਵਨ ਦਾ ਲਾਹਾ ਪ੍ਰਾਪਤ ਕਰੋ। ਤੋ ਆਪਾਂ ਜਿਤਨਾ ਸਮਾਂ ਗੁਰੂ ਗਰੀਬ ਨਵਾਜ ਪਾਤਸ਼ਾਹ ਨੇ ਬਖਸ਼ਿਸ਼ ਕੀਤਾ, ਗੁਰ ਇਤਿਹਾਸ ਦੇ ਪੰਨੇ ਜਿਹੜੇ ਪੁਰਬ ਆਉਂਦੇ ਰਹੇ ਆਪਾਂ ਸਾਂਝ ਕੀਤੀ ਹੈ। ਅੱਜ ਦਾਸਰੇ ਦੀ ਔਰ ਸਾਡੇ ਸਮੁੱਚੇ ਜਥੇ ਦੀ ਇਹ ਲਾਸਟ ਦੀ ਹਾਜ਼ਰੀ ਸੀ। ਮੈਂ ਲੜੀ ਵਿੱਚ ਉਸੇ ਸੰਦਰਭ ਵਿੱਚ ਵਿਚਾਰ ਦੀ ਸਾਂਝ ਕਰਾਂਗਾ। ਧੰਨ ਧੰਨ ਸ਼੍ਰੀ ਗੁਰੂ ਅਮਰਦਾਸ ਮਹਾਰਾਜ ਤੀਜੇ ਪਾਤਸ਼ਾਹ ਜੀ ਦਾ 450 ਸਾਲਾ ਜੋਤੀ ਜੋਤ ਪੁਰਬ ਅਗਲੇ ਦਿਨਾਂ ਵਿੱਚ ਹੈ। ਸੂਖਸ਼ਮ ਜੀ ਵਿਚਾਰ ਗੁਰੂ ਕੇ ਜੀਵਨ ਕਾਲ ਵਿੱਚੋਂ ਦਾਸ ਨੇ ਸਾਂਝ ਪਾਉਣੀ ਹੈ। ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਉਹਨਾਂ ਦਾ ਬੜਾ ਵੱਡਾ ਸਹਿਜ ਭਰਿਆ ਜੀਵਨ ਹੈ, ਨਿਮਰਤਾ ਦੇ ਪੁੰਜ ਨੇ, ਹਲੀਮੀ, ਲਿਆਕਤ, ਸ਼ਿੰਗਾਰ ਹੈ।
ਵਾਹਿਗੁਰੂ।
ਕਰਮ ਚੰਗੇ ਕਰਦੇ ਨੇ, ਪਰ ਹਿੰਦੂ ਮਤ ਦੇ ਅਨੁਸਾਰ ਸਨਾਤਨ ਦੇ ਕਰਮ ਸਨ। ਗੁਰੂ ਨਹੀਂ ਮਿਲਿਆ। ਗੁਰ ਅਮਰਦਾਸ ਤੇਜੋ ਕੇ ਨੰਦਨ, ਕਵੀਰਾਜ ਕਵੀ ਸੰਤੋਖ ਸਿੰਘ ਜੀ ਹੋਰਾਂ ਲਿਖਿਆ ਉਹਨਾਂ ਨੂੰ। ਬਾਬਾ ਤੇਜ ਭਾਨ ਦੇ ਪੁੱਤਰ ਗੁਰੂ ਅਮਰਦਾਸ ਮਹਾਰਾਜ ਜੀ, ਇੱਕ ਦਿਨ ਇੱਕ ਸੰਨਿਆਸੀ ਸਾਧੂ ਦਾ ਸੰਗ ਹੋ ਗਿਆ। ਉਹਨੇ ਪੁੱਛਿਆ, ਬਾਬਾ ਜੀ, ਇਤਨੀ ਸੋਹਣੀ ਲਿਆਕਤ, ਇਤਨਾ ਪਿਆਰਾ ਸ਼ਿੰਗਾਰਿਆ ਜੀਵਨ, ਤੁਹਾਡਾ ਗੁਰੂ ਕੌਣ ਹੈ? ਆਖਿਆ ਵੀ ਗੁਰੂ ਤਾਂ ਮੈਂ ਕਰਿਆ ਹੀ ਨਹੀਂ ਅਜੇ। ਉਹਨੇ ਕਿਹਾ ਵੀ ਨਿਗੁਰੇ ਦਾ ਸੰਗ ਕੀਤਾ ਤੇ ਮੇਰਾ ਮਤ ਇਹ, ਮੇਰਾ ਧਰਮ ਇਹ ਕਹਿੰਦਾ ਹੈ, ਮੇਰੀ ਵਿੱਦਿਆ ਇਹ ਕਹਿੰਦੀ ਵੀ ਮੇਰਾ ਜਨਮ ਭ੍ਰਸ਼ਟ ਹੋ ਗਿਆ। ਨਿਗੁਰੇ ਕਾ ਸੰਗ ਕੀਆ, ਮੇਰਾ ਜਨਮ ਚਲਾ ਗਿਆ ਵੀ। ਐਸੇ ਤਿੱਖੇ ਸ਼ਬਦ ਉਸ ਸੰਨਿਆਸੀ ਨੇ ਕਹੇ, ਸਾਧੂ ਨੇ ਕਹੇ। ਤਿੱਖੀ ਤੇਜ਼ ਕਟਾਰ ਦੇ ਵਾਂਗੂ ਬਾਬਾ ਅਮਰਦਾਸ ਜੀ ਦੇ ਹਿਰਦੇ ਨੂੰ ਉਹ ਸ਼ਬਦ ਵਿੰਨ੍ਹ ਗਏ। ਮੈਂ ਨਿਗੁਰਾ ਹਾਂ, ਗੁਰੂ ਦੀ ਪ੍ਰਾਪਤੀ ਕਿਵੇਂ ਹੋਏ? ਗੁਰੂ ਦੀ ਢੂੰਡ ਵਿੱਚ, ਗੁਰੂ ਦੀ ਭਾਲ ਵਿੱਚ ਹਿਰਦਾ ਬੇਬੁਲ ਹੋਇਆ। ਸੂਖਸ਼ਮ ਬੇਨਤੀ ਕਰ ਰਿਹਾ, ਅਸੀਂ ਜੋ ਨਿਤਾ ਪ੍ਰਤੀ ਸੁਣਨ ਵਾਲੇ, ਪੜ੍ਹਨ ਵਾਲੇ ਜਾਣਦੇ ਹਾਂ ਕਿ ਬੜੇ ਟੁੱਟੇ ਹਿਰਦੇ ਨਾਲ ਘਰ ਪਹੁੰਚੇ ਸਨ। ਤੀਰਥ ਯਾਤਰਾ ਗਏ ਹੋਏ ਸੀ ਜਦੋਂ ਇਹ ਘਟਨਾ ਵਾਪਰੀ। ਘਰ ਆਏ ਪਹਿਲੇ ਰੋਜ਼ ਹੀ ਅੱਜ ਸ਼ਾਮ ਪਹੁੰਚੇ, ਐ ਗਰਮੀ ਦੇ ਦਿਨ ਹੋ ਗਏ ਸਨ। ਮੰਡਲ ਆਕਾਸ਼ ਤਾਰਿਆਂ ਨਾਲ ਲੱਥ-ਪੱਥ ਹੈ, ਭਰਿਆ ਹੋਇਆ ਹੈ। ਵਿਹੜੇ ਵਿੱਚ ਇੱਕ ਮੰਜਾ ਖਿੱਚਿਆ, ਲਾਣੇ ਦੇ ਮੰਜੇ ਤੇ ਗੁਰੂ ਅਮਰਦਾਸ ਮਹਾਰਾਜ ਆਰਾਮ ਹਿੱਤ ਲੇਟ ਗਏ। ਨੈਣਾਂ ਵਿੱਚ, ਅੱਖਾਂ ਵਿੱਚ ਨੀਂਦ ਨਹੀਂ ਹੈ। ਇਹ ਦੋਵੇਂ ਕੋਏ ਦੋਨੇ ਬੰਦ ਤੇ ਕਰਦੇ ਨੇ, ਪਰ ਪਲਕ ਨਹੀਂ ਲੱਗਦੀ, ਨੀਂਦ ਨਹੀਂ ਪਈ। ਜਦੋਂ ਕਿਸੇ ਬੇਬਲਤਾ 'ਚ ਹੋਈਏ, ਚਿੰਤਾਤੁਰ ਹੋਈਏ, ਨੀਂਦ ਨਹੀਂ। ਸਾਰੀ ਰਾਤ ਮੰਡਲ ਦੇ ਤਾਰਿਆਂ ਵੱਲ ਵੇਖਦਿਆਂ ਹੋਇਆਂ ਗੁਜ਼ਰ ਗਈ ਤੇ ਸੰਨਿਆਸੀ ਤੇ ਸਾਧੂ ਦੇ ਉਹ ਬੋਲ ਕੰਨਾਂ ਵਿੱਚ ਗੂੰਜਦੇ ਰਹੇ, ਤੁਸੀਂ ਨਿਗੁਰੇ ਹੋ, ਨਿਗੁਰੇ ਕਾ ਸੰਗ ਕੀਆ, ਮੇਰਾ ਜਨਮ ਗਿਆ, ਜਨਮ ਭ੍ਰਸ਼ਟ ਹੋ ਗਿਆ ਹੈ। ਮੈਂ ਇਤਨਾ ਮਾੜਾ ਹਾਂ।
ਇੱਕ ਆਦਮੀ ਦੇ ਸੰਗ ਬੈਠਾ ਇੱਕ ਸਾਧੂ ਦੇ, ਤੇ ਉਹ ਕਹਿੰਦਾ ਤੂੰ ਨਿਗੁਰਾ ਹੈ, ਮੇਰਾ ਜਨਮ ਚਲਾ ਗਿਆ ਤੇ ਬਾਬਾ ਅਮਰਦਾਸਾ ਤੇਰਾ ਕੀ ਹੋਏਗਾ? ਜੀਵਨ ਤਕਰੀਬਨ ਇਹ ਰਾਤ ਗੁਜ਼ਰ ਚੱਲੀ ਹੈ, 62 ਸਾਲ ਦੀ ਉਮਰ ਹੋ ਗਈ ਸਾਧ ਸੰਗਤ। ਥੋੜੀ ਜਿਹੀ ਪਲਕ ਲੱਗੀ, ਗੁਆਂਢ ਨਿੱਕੀ ਨਿੱਕੀ ਕੱਚੀ ਕੰਧ ਹੈ, ਬਾਬਾ ਮਾਣਕ ਚੰਦ ਵੱਡੇ ਭਰਾ ਦਾ ਘਰ ਹੈ। ਬਾਬਾ ਮਾਣਕ ਚੰਦ ਦੀ ਨੂੰਹ ਭਾਈ ਜੱਸੂ ਦੀ ਪਤਨੀ ਬੀਬੀ ਅਮਰੋ ਗੁਰੂ ਅੰਗਦ ਦੇਵ ਮਹਾਰਾਜ ਦੂਜੇ ਪਾਤਸ਼ਾਹ ਸਤਿਗੁਰੂ ਦੀਨ ਦੁਨੀ ਕੇ ਮਾਲਕ ਦੀ ਪੁੱਤਰੀ ਹੈ, ਕੁਦਰਤੀ ਨੂਰ ਸਤਿਗੁਰਾਂ ਦੀ ਬੇਟੀ ਹੈ। ਤੇ ਉਹਨਾਂ ਨੇ ਅੰਮ੍ਰਿਤ ਵੇਲੇ ਮਧਾਣੀ ਪਾਈ। ਬੀਬੀਆਂ ਮਧਾਣੀ ਪਾਉਂਦੀਆਂ ਸਨ, ਸ਼ਾਇਦ ਵਿਸਾਖੀ ਪਹਿਲਾਂ ਕੀ ਹੋਵੇ। ਅੱਜ ਤੇ ਸਿਸਟਮ ਬਦਲ ਗਿਆ ਨਾ, ਸਾਰੇ ਇਲੈਕਟ੍ਰੋਨਿਕ ਹੋ ਗਿਆ ਸਭ ਕੁਝ। ਸਾਡੇ ਬੇਬੇ ਜੀ ਮਧਾਣੀ ਪਾਉਂਦੇ ਸਨ, ਇੱਧਰ ਕੰਮ ਕੰਮ ਕਰਕੇ ਚਾਟੀ ਵਿੱਚ ਮਧਾਣੀ ਚੱਲਣੀ ਤੇ ਉਧਰ ਲਾਊਡ ਸਪੀਕਰ ਦੇ ਰਾਹੀਂ ਅੰਮ੍ਰਿਤ ਵੇਲੇ ਜਪਜੀ ਸਾਹਿਬ ਦੀ ਆਵਾਜ਼ ਆਉਂਦੀ ਸੀ। ਤੇ ਉਹ ਦੋਵੇਂ ਜਿਹੜੀਆਂ ਸੁਰਾਂ ਮਿਲਦੀਆਂ ਸਨ, ਇੱਕ ਬਾਣੀ ਦੇ ਵਿੱਚ ਆਨੰਦਮਈ ਅੰਮ੍ਰਿਤ ਵੇਲੇ ਦਾ ਸ਼ਾਂਤ ਮਾਹੌਲ ਹੈ ਤੇ ਇੱਕ ਉਹ ਮਧਾਣੀ ਚੱਲਦੀ ਹੈ, ਰਸ ਵੱਖਰਾ ਸੀ। ਸਾਧ ਸੰਗਤ, ਬੀਬੀ ਜੀ ਨੇ ਸ਼ਬਦ ਪੜ੍ਹਿਆ, ਮਾਰੂ ਰਾਗ ਹੈ। ਕਰਨੀ ਕਾਗਦ ਮਨ ਮਸਵਾਣੀ, ਬੁਰਾ ਭਲਾ ਦੋਇ ਲੇਖ ਪਏ, ਜਿਉ ਜਿਉ ਕਿਰਤ ਚਲਾਏ ਤਿਉ ਚੱਲੀਐ, ਤਉ ਗੁਰ ਨਾਹੀ ਅੰਤ ਹਰੇ। ਚਿਤ ਚੇਤਸ ਕੀ ਨਹੀਂ ਬਾਵਰਿਆ, ਹਰ ਬਿਸਰਤ ਤੇਰੇ ਗੁਣ ਗਲਿਆ। ਤੇ ਇਸ ਸ਼ਬਦ ਵਿੱਚ ਬਚਨ ਸੀ ਬੜੇ ਪਿਆਰ ਵਿੱਚ ਬੀਬੀ ਜੀ ਉਹ ਮਧਾਣੀ ਰਿੜਕਦਿਆਂ ਹੋਇਆਂ ਤੇ ਉਹ ਸ਼ਬਦ ਪੜ੍ਹ ਰਹੇ ਸਨ। ਗੁਰੂ ਅੰਗਦ ਦੇਵ ਮਹਾਰਾਜ ਦੀ ਪੁੱਤਰੀ, ਜੀਵਨ ਸ਼ਿੰਗਾਰਿਆ ਹੋਇਆ ਹੈ, ਬਾਣੀ ਨਾਲ ਸਨੇਹ ਹੈ, ਬੜੇ ਵਜਦ ਵਿੱਚ ਆ ਕੇ ਪ੍ਰੇਮ ਵਿੱਚ ਝੂਮ ਕੇ ਗਾ ਰਹੇ ਸਨ। ਕਾਇਆ ਆਰਨ ਮਨ ਵਿੱਚ ਲੋਹਾ, ਕਾਇਆ ਆਰਨ ਮਨ ਵਿੱਚ ਲੋਹਾ, ਪੰਚ ਅਗਨ ਤਿਤ ਲਾਗ ਰਹੀ। ਕੋਇਲੇ ਪਾਪ ਪੜੇ ਤਿਸ ਉਪਰ, ਮਨ ਜਲਿਆ ਸੰਨੀ ਚਿੰਤ ਵਈ। ਭਇਆ ਮਨੂਰ ਕੰਚਨ ਫਿਰ ਹੋਵੈ, ਜੇ ਗੁਰ ਮਿਲੈ ਤਨੇਹਾ, ਏਕ ਨਾਮ ਅੰਮ੍ਰਿਤ ਉਹ ਦੇਵੈ, ਤਉ ਨਾਨਕ ਤ੍ਰਿਸ਼ਟਸ ਦੇਹਾ। ਭਇਆ ਮਨੂਰ ਕੰਚਨ ਫਿਰ ਹੋਵੈ, ਜੇ ਗੁਰ ਮਿਲੈ ਤਨੇਹਾ, ਏਕ ਨਾਮ ਅੰਮ੍ਰਿਤ ਉਹ ਦੇਵੈ, ਤਉ ਨਾਨਕ ਤ੍ਰਿਸ਼ਟਸ ਦੇਹਾ। ਇਹ ਸ਼ਬਦ ਸੁਣੇ ਨਾ ਤੇ ਸਾਧ ਸੰਗਤ ਬਾਬਾ ਅਮਰਦਾਸ ਵਿੰਨ੍ਹੇ ਗਏ ਇਸ ਤਰ੍ਹਾਂ ਜਿਵੇਂ ਘੰਡੇ ਹੇੜੇ ਦੀ ਆਵਾਜ਼ ਤੇ ਹਿਰਨ ਮ੍ਰਿਗ ਵਿੰਨ੍ਹਿਆ ਜਾਂਦਾ ਹੈ। ਇਸ ਤਰ੍ਹਾਂ ਜਿਵੇਂ ਜੋਗੀ ਬੀਨ ਵਜਾਉਂਦਾ ਤੇ ਨਾਗ ਪੇਲਦਾ ਹੈ। ਹਿਰਦਾ ਝੂਮ ਉੱਠਿਆ। ਉਹਨਾਂ ਸ਼ਬਦਾਂ ਨੇ ਟੁੱਟੇ ਬਿਖੜੇ ਬਾਬੇ ਅਮਰਦਾਸ ਦੇ ਮਨ ਨੂੰ ਮਾਨੋ ਸਕੂਨ ਦੀ ਮਲ੍ਹਮ ਲਾ ਦਿੱਤੀ ਹੋਵੇ। ਪ੍ਰੇਮ ਵਿੱਚ ਭਿੱਜੀਆਂ ਹੋਈਆਂ ਅੱਖਾਂ ਹੌਲੀ ਹੌਲੀ ਇਹ ਸ਼ਬਦ ਸੁਣਦਿਆਂ ਹੋਇਆਂ ਉਸ ਕੰਧ ਦੇ ਵਿੱਚ ਥੋੜ੍ਹਾ ਜਿਹਾ ਗਲਾ ਸੀ, ਲੰਘ ਗਏ। ਗਲਾ ਸਮਝਦੇ ਵੀ ਥੋੜ੍ਹਾ ਜਿਹਾ ਰਸਤਾ ਸੀ, ਲੰਘ ਗਏ ਤੇ ਬੀਬੀ ਅਮਰੋ ਦੇ ਪਾਸ ਜਾ ਖਲੋਤੇ। ਕਦਮ ਦਾ ਖੜਕਾ ਹੋਇਆ, ਬੀਬੀ ਜੀ ਨੇ ਪਿਛਾਂ ਵੇਖਿਆ। ਅੱਜ ਵਾਲੀ ਗੁਰੂ ਸਵਾਲੋ ਉਸ ਵੇਲੇ ਸ਼ਰਮ ਹਯਾ ਨਹੀਂ ਸੀ, ਅੱਜ ਤੇ ਅਸੀਂ, ਮੈਨੂੰ ਖਿਮਾ ਕਰਿਓ, ਕੋਈ ਬਾਤ ਨਹੀਂ ਉਹ ਨਹੀਂ। ਉਸ ਵੇਲੇ ਬੀਬੀਆਂ ਸਹੁਰੇ ਕੋਲੋਂ ਪਰਦਾ ਕਰਦੀਆਂ ਸਨ। ਅੱਜ ਬਾਰੇ ਤਾਂ ਮੈਂ ਕੀ ਕਹਾਂ, ਬੜਾ ਮੁਸ਼ਕਲ ਸਮਾਂ, ਇੱਧਰ ਨਹੀਂ ਮੇਰੇ ਕੋਲ ਸਮਾਂ ਨਹੀਂ ਹੈ, ਸਮਾਂ ਸਮਾਪਤੀ ਹੋ ਗਈ। ਸਾਧ ਸੰਗਤ ਜੀ, ਬੀਬੀ ਅਮਰੋ ਨੇ ਇਸ ਤਰ੍ਹਾਂ ਪੱਲਾ ਕਰ ਲਿਆ ਤੇ ਸ਼ਬਦ ਥੰਮ ਗਿਆ, ਵਿਰਾਮ ਦੇ ਦਿੱਤਾ। ਹਜ਼ੂਰ ਗੁਰੂ ਅਮਰਦਾਸ ਮਹਾਰਾਜ ਬਾਬੇ ਅਮਰਦਾਸ ਦੇ ਰੂਪ ਵਿੱਚ ਖਲੋਤੇ ਨੇ। ਆਖਿਆ, ਨਾ ਬੱਚੀਏ, ਇਹਨਾਂ ਸ਼ਬਦਾਂ ਨੂੰ ਠੱਲ ਨਾ ਪਾ, ਇਸ ਕਲਾਮ ਨੇ ਮੇਰੇ ਟੁੱਟੇ ਹੋਏ ਹਿਰਦੇ ਨੂੰ ਮਲ੍ਹਮ ਲਾ ਦਿੱਤੀ ਏ। ਨਾ ਬੇਟਾ, ਜੇ ਮੇਰੇ ਤੋਂ ਕਰੇਜ਼ ਮੰਨਦੇ ਹੋ ਮੈਂ ਪਿੱਛੇ ਹਟ ਜਾਣਾ, ਪਰ ਇਹ ਸ਼ਬਦ ਇਸੇ ਤਰ੍ਹਾਂ ਇੱਕ ਵਾਰੀ ਫਿਰ ਗਾਇਨ ਕਰਕੇ ਵਿਖਾਓ। ਹਜ਼ੂਰ ਥੋੜ੍ਹਾ ਜਿਹਾ ਪਿੱਛੇ ਹਟੇ, ਬੀਬੀ ਜੀ ਨੇ ਫਿਰ ਵਚਨ ਵਿੱਚ ਪ੍ਰੇਮ ਨਾਲ ਭਰ ਕੇ ਉਹ ਸ਼ਬਦ ਗਾਇਆ। ਸਮਾਪਤੀ ਹੋਈ ਤੇ ਬਾਬਾ ਅਮਰਦਾਸ ਜੀ ਪੁੱਛਦੇ ਨੇ, ਬੱਚੀਏ ਇਹ ਕਿਹਦੇ ਕਲਾਮ ਨੇ? ਆਖਿਆ, ਇਹ ਸ਼ਬਦ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਹੈ। ਪਿਤਾ ਜੀ, ਜਗਤ ਤਾਰਕ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਬਾਣੀ ਹੈ। ਗੁਰੂ ਸ਼ਬਦ ਸੁਣਿਆ, ਮਾਵੇ ਖੀਵੇ ਹੋ ਗਏ। ਆਖਿਆ, ਬੱਚੀਏ ਉਹ ਗੁਰੂ ਮਿਲੇਗਾ ਕਿੱਥੇ?
ਆਖਿਆ ਉਹ ਤੇ ਹੁਣ ਇਸ ਵੇਲੇ ਜੋਤੀ ਜੋਤ ਸਮਾਵਨ ਕਰ ਗਏ, ਉਹਨਾਂ ਦੇ ਤਖਤ ਤੇ ਮੇਰੇ ਪਿਤਾ ਗੁਰੂ ਅੰਗਦ ਦੇਵ ਮਹਾਰਾਜ ਜੀ ਖਡੂਰ ਸਾਹਿਬ ਦੀ ਧਰਤੀ ਤੇ ਬਿਰਾਜਮਾਨ ਨੇ, ਜਿਨ੍ਹਾਂ ਨੂੰ ਤੁਸੀਂ ਗਲਵੱਕੜੀ ਪਾ ਕੇ ਮਿਲੇ ਜਦੋਂ ਮੈਨੂੰ ਪਰਨਾ ਕੇ ਲਿਆਏ ਸੀ। ਆਖਿਆ ਬੱਚੀਏ, ਉਦਣ ਕੁੜਮ ਦੀ ਹੈਸੀਅਤ ਨਾਲ ਮਿਲਿਆ ਸਾਂ, ਅੱਜ ਸੇਵਕ ਬਣ ਕੇ ਜਾਣਾ ਚਾਹੁੰਦਾ, ਚੱਲ ਮੈਨੂੰ ਲੈ ਚੱਲ। ਸਾਖੀ ਕਹਿੰਦੀ, ਇਤਿਹਾਸ ਕਹਿੰਦਾ ਹੈ, ਬੀਬੀ ਅਮਰੋ ਜੀ ਬਾਬਾ ਅਮਰਦਾਸ ਮਹਾਰਾਜ ਜੀ ਨੂੰ ਖਡੂਰ ਸਾਹਿਬ ਦੀ ਧਰਤੀ ਤੇ ਲਿਆਏ। ਉਹ ਪਹਿਲੀ ਮਿਲਣੀ, ਉਹ ਵਾਰਤਾਲਾਪ ਲੰਮੇਰਾ। ਸਾਧ ਸੰਗਤ ਜੀ, ਖੈਰ ਆਏ ਤੇ ਸੇਵਾਦਾਰ ਬਣੇ, ਸੇਵਕ ਬਣੇ, 12 ਸਾਲ ਗਾਗਰ ਢੋਈ। ਇੱਥੇ ਇੱਕ ਦਿਨ ਕੋਈ ਘਾਲਣਾ ਨਹੀਂ ਘਾਲ ਸਕਦਾ। ਉਹ ਘਾਲਣਾ ਘਾਲੀ ਜਿਹਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਨੇ, ਗੁਰ ਪੀਰਾਂ ਕੀ ਚਾਕਰੀ ਮਹਾ ਕਰੜੀ ਸੁਖ ਸਾਰ। ਬਈ ਗੁਰੂ ਪੀਰਾਂ ਦੀ ਚਾਕਰੀ ਹੈ ਤੇ ਮਹਾ ਕਰੜੀ। ਮਹਾਰਾਜ ਫਿਰ ਇਹਦੇ ਵਿੱਚ ਮਿਲਦਾ ਕੀ? ਸਤਿਗੁਰੂ ਕਹਿੰਦੇ ਸੁਖ ਸਾਰ, ਸੁੱਖਾਂ ਦੀ ਰਾਸ ਪੂੰਜੀ ਹੈ। 12 ਸਾਲ ਗਾਗਰ ਢੋਈ, ਕਰੜੀ ਘਾਲਣਾ ਘਾਲੀ। ਤੇ ਇਸ ਤਰ੍ਹਾਂ ਜਿਹਨੂੰ ਬਾਬਾ ਸੱਤਾ ਬਾਬਾ ਬਲਵੰਡ ਸਾਹਿਬ ਨੇ ਆਖਿਆ, ਝੱਖੜ ਵਾਉ ਨਾ ਡੋਲਈ ਪਰਬਤ ਮੇਰਾਨ, ਮੇਰਾਨ ਪਰਬਤ ਵਾਂਗੂ ਥਿਰ ਰਹੇ। ਇੱਕ ਦਿਨ ਉਹ ਸਮਾਂ ਆਇਆ ਜਿਸ ਦਿਨ ਬਾਬੇ ਅਮਰਦਾਸ ਦੇ ਸਿਰ ਤੇ ਛਤਰ ਰੱਖ ਦਿੱਤਾ, ਗੁਰੂ ਅੰਗਦ ਦੇਵ ਮਹਾਰਾਜ ਨੇ ਤਖਤ ਦੇ ਦਿੱਤਾ। ਆਖਿਆ ਇਹ ਹਨ ਨਿਮਾਣਿਓ ਕੇ ਮਾਨ, ਨਿਤਾਨਿਓ ਕੇ ਤਾਨ, ਨਿਓਟਿਓ ਕੀ ਓਟ, ਨਿਆਸਿਓ ਕੇ ਆਸਰਾ, ਨਿਗਤਿਓ ਕੀ ਗਤ, ਨਿਪੱਤਿਓ ਕੀ ਪਤ ਆਦਿਕ 12 ਬਖਸ਼ਿਸ਼ਾਂ ਦਿੱਤੀਆਂ ਤੇ ਗੁਰੂ ਥਾਪ ਦਿੱਤੇ। ਉਹ ਵਡਿਆਈ, ਉਹ ਮਹਿਮਾ ਗੋਇੰਦਵਾਲ ਸਾਹਿਬ ਦੀਆਂ ਸਾਖੀਆਂ ਆਪਾਂ ਸਾਂਝ ਕਰਦੇ ਰਹੇ ਹਾਂ। ਸਮੇਂ ਨੇ ਕਰਵਟ ਲੈ ਲਈ, ਇੱਥੇ ਹੀ ਸੰਪੰਨਤਾ ਹੈ। ਉਹ ਇਤਨੇ ਸਮੇਂ ਦੌਰਾਨ ਜਿਤਨਾ ਵੀ ਇਹ 2 ਕੁ ਸਾਲ ਦਾ ਸਮਾਂ ਮਿਲਿਆ ਸੀ, ਆਪ ਸੰਗਤਾਂ ਨੇ ਦਰਸ਼ਨ ਕੀਤੇ ਨੇ। ਮੈਂ ਪਿਛਲੇ ਦੀਵਾਨਾਂ ਵਿੱਚ ਵੀ ਆਪ ਤੋਂ ਖਿਮਾ ਮੰਗ ਲਈ ਸੀ। ਗਾਹੇ ਗਾਹੇ ਬੋਲਦਿਆਂ ਹੋਇਆਂ, ਵਿਚਰਦਿਆਂ ਹੋਇਆਂ ਬੇਅੰਤ ਹੀ ਤਰੁੱਟੀਆਂ, ਭੁੱਲਾਂ, ਗਲਤੀਆਂ ਸਾਧ ਸੰਗਤ ਜੀ ਹੋ ਗਈਆਂ ਮੇਰੇ ਪਾਸੋਂ। ਮੈਂ ਇਹਦੇ ਨਾਲ ਐਵੇਂ ਨਹੀਂ ਆਪਾਂ ਕਹਿ ਦਿੰਦੇ ਗੁਰੂ ਸਾਹਿਬ ਨੇ ਜੀ ਹੋ ਗਈਆਂ ਹੋਣਗੀਆਂ, ਹੋਣਗੀਆਂ ਵਾਲੀ ਗੱਲ ਨਹੀਂ ਸਾਧ ਸੰਗਤ। ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਨੇ ਵੀ ਭੁੱਲਣ ਵਿੱਚ ਕੀਆ ਸਭ ਕੋਈ, ਜਿੰਨੇ ਕੀਤੇ ਨਾ ਭੁੱਲਣ ਵਿੱਚ ਕੀਤੇ ਨੇ, ਕਿਤੇ ਨਾ ਕਿਤੇ ਭੁੱਲਦੇ ਹੀ ਰਹਿੰਦੇ ਆ। ਇਹ ਨਾ ਚਾਹੋ ਵੀ ਫਿਰ ਵੀ ਭੁੱਲ ਜਾਂਦੇ ਸਾਧ ਸੰਗਤ। ਇੱਕ ਗੱਲ ਹੈ, ਇੱਕ ਨਹੀਂ ਭੁੱਲਦਾ ਮਹਾਰਾਜ। ਉਹ ਕੌਣ ਕਹਿੰਦੇ ਕਰਤਾ ਆਪ ਨਾ ਭੁੱਲੇ, ਕਰਤਾ ਪਰਮੇਸ਼ਰ ਆਪ ਕਦੇ ਨਹੀਂ ਭੁੱਲਦਾ, ਆਪਾਂ ਤੇ ਭੁੱਲਦੇ ਰਹਿੰਦੇ। ਬੇਅੰਤ ਹੀ ਭੁੱਲਾਂ ਗਲਤੀਆਂ ਹੋਈਆਂ, ਸੰਗਤ ਦਾ ਦਾਸ ਜਾਣ ਕੇ, ਗੁਰੂ ਕਾ ਸੇਵਕ ਅਦਨਾ ਜਿਹਾ ਸੇਵਕ ਜਾਣ ਕੇ ਖਿਮਾ ਕਰਿਓ। ਸਮੂਹ ਸਾਧ ਸੰਗਤ ਦਾ ਬਹੁਤ ਬਹੁਤ ਧੰਨਵਾਦ। ਤੁਸਾਂ ਸਮਾਂ ਦੇ ਕੇ ਨਿਵਾਜਿਆ, ਬਹੁਤ ਹੀ ਪਿਆਰ ਦਿੱਤਾ। ਇਹ ਚਿੱਤ ਤਾਂ ਨਹੀਂ ਕਰਦਾ ਜਾਣ ਨੂੰ, ਸਮੇਂ ਹੁੰਦੇ ਆ। ਇਹ ਨਦੀਆਂ ਵਾਹ ਇਵੇਂ ਚੱਲਦੇ ਰਹਿੰਦੇ ਆ। ਇੱਕ ਦਿਨ ਮਹਾਂਪੁਰਖਾਂ ਧਾਰਨਾ ਪੜ੍ਹੀ ਤੇ ਮੇਰੇ ਤੇ ਲੱਗਣ ਡਈ ਸੀ। ਉਹ ਕਹਿੰਦੇ, ਗੁਰੂ ਨਾਨਕ ਤੇਰੀ ਮਰਜ਼ੀ, ਜੇ ਛੱਡਣ ਨੂੰ ਜੀ ਤਾਂ ਨਹੀਂ ਕਰਦਾ। ਗੁਰੂ ਕਿਰਪਾ ਕਰੇ, ਇਸ ਫੁਲਵਾੜੀ ਨੂੰ ਇਸੇ ਤਰ੍ਹਾਂ ਚੜ੍ਹਦੀ ਕਲਾ ਦੀ ਦਾਤ ਬਖਸ਼ਿਸ਼ ਕਰੇ। ਜਿੱਥੇ ਜਿੱਥੇ ਆਪ ਜੀ ਸਮਾਂ ਬਣਾਓਗੇ, ਸੰਗਤ ਦੇ ਕਰਮਾਂ 'ਚ ਸਮਾਂ ਹੁੰਦਾ ਹੈ, ਗੁਰੂ ਸਾਹਿਬ ਦੇ ਹੱਥ ਵਿੱਚ ਲਿਖਿਆ ਹੁੰਦਾ ਹੈ। ਉਸ ਰਜ਼ਾ ਵਿੱਚ, ਭਾਣੇ ਵਿੱਚ ਤੁਰ ਸਕੀਏ, ਸਿੱਖੀ ਕਮਾ ਸਕੀਏ, ਸਿਦਕ ਨਿਭਾ ਸਕੀਏ, ਕਹਿ ਕੇ ਸੁਣੇ ਹੋਏ ਬਚਨ ਕਮਾਉਣੇ ਆ ਜਾਣ, ਇਹ ਤੁਸੀਂ ਦਾਤ ਬਖਸ਼ੋ ਸਾਧ ਸੰਗਤ। ਅਗਲੇ ਸਮੇਂ ਵਾਸਤੇ ਗਿਆਨੀ ਗੁਰਤੇਜ ਸਿੰਘ ਜੀ ਸਾਡੇ ਬਟਾਲੇ ਤੋਂ ਬਹੁਤ ਹੀ ਪਿਆਰ ਵਾਲੇ, ਸੰਗਤ ਟੀਵੀ ਤੇ ਜਾਂਦੇ ਹੁੰਦੇ ਸੀ, ਮੈਂ ਵੀ ਉੱਥੇ ਸੇਵਾ ਕੀਤੀ ਹੈ ਤੇ ਇਹਨਾਂ ਨਾਲ ਵਾਰਤਾ ਕੀਤੀ, ਫਿਰ ਬਾਤ ਖੁੱਲ੍ਹੀ। ਬਹੁਤ ਹੀ ਨਿਰਵਾਨ ਹਨ। ਮੈਂ ਤੇ ਅਦਨਾ ਜਿਹਾ ਸਾਂ, ਬਸ ਥੋੜ੍ਹੇ ਜਿਹੇ ਜਿਤਨੇ ਕੁ ਸ਼ਬਦ ਸਨ ਇਕੱਠੇ ਇਕੱਠੇ ਕਰਕੇ ਤੁਹਾਨੂੰ ਸੁਣਾ ਦਿੰਦੇ ਸੀ ਸਾਧ ਸੰਗਤ। ਇਹਨਾਂ ਤੇ ਬੜੀ ਕਿਰਪਾ ਹੈ। ਆਓ ਉਹਨਾਂ ਪਾਸੋਂ ਪਹਿਲੇ ਰੋਜ਼ ਹੀ ਹਾਜ਼ਰੀ ਹੈ, ਗੁਰਮਤਿ ਵਿਚਾਰਾਂ ਦੀ ਸਾਂਝ ਕਰ ਰਹੇ ਗਿਆਨੀ ਗੁਰਤੇਜ ਸਿੰਘ ਜੀ ਬਟਾਲੇ ਤੋਂ। ਜ਼ਿਆਦਾ ਕੋਈ ਮੈਨੂੰ ਕੋਈ ਵਿਖਿਆਨ ਦਾ ਨਹੀਂ ਪਤਾ। ਆਓ ਅਗਲੇ ਸਮੇਂ ਵਾਸਤੇ ਗੁਰਬਾਣੀ ਕਥਾ ਸਰਵਣ ਕਰੀਏ। ਗਜਾਓ ਫਤਿਹ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ।